ਦੋਸਤੋ, Turkey ਦੇ Istanbul ਦੀ ਵੀਡੀਓ ਵਾਇਰਲ ਹੋ ਰਹੀ ਆ, ਜਿਸ ਨੂੰ ਕਿ ਆਪਣੇ ਪੰਜਾਬੀ ਵੀਰ ਨੇ ਬਣਾਇਆ ਹੈ ਅਤੇ ਵੀਰ ਨੇ ਇਸ ਵੀਡੀਓ ਦੇ ਵਿੱਚ ਦਿਖਾਇਆ ਹੈ ਵੀ sidhu moose wala Istanbul ਦੇ ਰੈਸਟੋਰੈਂਟਾਂ ਦੇ ਵਿੱਚ ਚੱਲ ਰਿਹਾ ਹੈ। ਇੰਨਾ ਜ਼ਿਆਦਾ ਕਰੇਜ਼ ਆ ਦੋਸਤੋ ਲੋਕਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। Istanbul ਦਾ ਰੈਸਟੋਰੈਂਟ ਅਤੇ ਉੱਥੇ ਚੱਲ ਰਿਹਾ ਹੈ ਜੱਟ ਮੂਸੇਵਾਲਾ। ਤਾਂ ਇਹ ਦੋਸਤੋ ਮੂਸਾ ਪਾਵਰ ਆ, ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਆ sidhu moose wala। ਕੋਈ ਬਾਊਂਡਰੀਜ਼ ਨਹੀਂ ਹੁੰਦੀ ਦੋਸਤੋ ਮਿਊਜ਼ਿਕ ਦੀਆਂ, ਕਲਾਕਾਰ ਸਾਰਿਆਂ ਦੇ ਸਾਂਝੇ ਹੁੰਦੇ ਨੇ ਤੇ ਇਹ ਇੱਥੋਂ ਪਤਾ ਲੱਗਦਾ ਆ।
Istanbul ਚ ਸਿੱਧੂ।
ਤਾਂ ਦੇਖ ਲਿਆ ਦੋਸਤੋ ਤੁਸੀਂ ਸਿੱਧੂ ਮੂਸੇਵਾਲੇ ਦੀ ਪਾਵਰ ਨੂੰ। ਵੀਡੀਓ ਨੂੰ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ ਸ਼ੇਅਰ ਕਰ ਦਿਓ। ਮਿਲਦੇ ਹਾਂ ਹੋਰ ਤਾਜ਼ਾ ਅਪਡੇਟ ਲੈ ਕੇ ਸਿੱਧੂ ਮੂਸੇਵਾਲੇ ਤੋਂ ਰਿਲੇਟਡ, ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ ਕਿਵੇਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਤੇ ਕਮੈਂਟ 'ਚ ਸਿੱਧੂ ਮੂਸੇਵਾਲੇ ਬਾਰੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਨਾ। ਧੰਨਵਾਦ।